ਚੀਨ ਕਰ ਰਿਹਾ ਲੜਾਕੂ ਜਹਾਜ਼ ਵੇਚਣ ਦੀ ਕੋਸ਼ਿਸ਼, J ten C ਵੇਚਣ ਲਈ ਕਰ ਰਿਹਾ ਵੱਡੇ ਦਾਅਵੇ, ਜਹਾਜ਼ ਵੇਚਣ ਲਈ ਕਰ ਰਿਹਾ ਝੂਠੇ ਦਾਅਵੇ। ਅਮਰੀਕਾ 'ਚ ਦਿਖਿਆ ਤਬਾਹੀ ਦਾ ਮੰਜ਼ਰ, ਭਿਆਨਕ ਤੂਫਾਨ ਨੇ ਮਚਾਈ ਤਬਾਹੀ, ਹੁਣ ਤੱਕ ਪੰਜ ਲੋਕਾਂ ਦੇ ਮੌਤ ਦੀ ਖਬਰ। ਰੂਸ ਤੇ ਯੂਕਰੇਨ ਪਹਿਲੀ ਵਾਰ ਕਰਨ ਜਾ ਰਹੇ ਸੰਧੀ ਵਾਰਤਾ, ਤੁਰਕੀ ਦੇ ਇਸਤਾਂਬੁਲ 'ਚ ਹੋਵੇਗੀ ਇਹ ਵਾਰਤਾ, ਪਰ ਯੁੱਧ ਰੁਕਣ ਦੇ ਹਲੇ ਤੱਕ ਨਹੀਂ ਕੋਈ ਉਮੀਦ। ਨਮਸਕਾਰ, ਸਤਿ ਸ਼੍ਰੀ ਅਕਾਲ। Can Tv Punjabi ਦੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਤੁਹਾਡੇ ਨਾਲ ਨਿਧੀ ਵਰਮਾ। ਸਭ ਤੋਂ ਪਹਿਲਾਂ ਅੱਜ ਗੱਲ ਕਰਾਂਗੇ ਅੱਜ ਦੀ ਵਿਸ਼ੇਸ਼ ਖਬਰ ਦੀ, ਜਿੱਥੇ ਆਪਾਂ ਵਿਦੇਸ਼ ਦੀਆਂ ਵਿਸ਼ੇਸ਼ ਖਬਰਾਂ ਦੇ ਵੱਲ ਨਜ਼ਰ ਮਾਰਾਂਗੇ। ਸਭ ਤੋਂ ਪਹਿਲਾਂ ਗੱਲ ਕਰ ਲਈਏ ਚੀਨ ਦੀ, ਤਾਂ ਚੀਨ ਜਿਹੜਾ ਹੈ ਉਹ ਕਹਿੰਦੇ ਆ ਵਪਾਰੀ ਵਪਾਰੀ ਹੀ ਰਹਿੰਦਾ ਹੈ, ਚਾਹੇ ਉਹ ਅਮਰੀਕਾ ਹੋਵੇ ਤੇ ਚਾਹੇ ਚੀਨ। ਲਗਾਤਾਰ ਦੇਖਿਆ ਜਾ ਰਿਹਾ ਚੀਨ ਦੇ ਵੱਲੋਂ ਆਪਣਾ ten C ਜਹਾਜ਼ ਵੇਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਇਹਨਾਂ ਦੇ ਵੱਲੋਂ ਜਿਹੜੇ ਝੂਠੇ ਦਾਅਵੇ ਨੇ ਇਹ ਕੀਤੇ ਜਾ ਰਹੇ ਨੇ। ਦਾ ਦੱਸ ਦਈਏ, ਭਾਰਤ ਤੇ ਪਾਕਿਸਤਾਨ ਵਿਚਕਾਰ ਹੋਈ ਜੰਗ ਤੋਂ ਬਾਅਦ ਚੀਨ ਆਪਣੇ ਲੜਾਕੂ ਜਹਾਜ਼ J ten C ਵੇਚਣ ਦੇ ਵੱਡੇ ਦਾਅਵੇ ਕਰ ਰਿਹਾ ਹੈ। ਉਹ ਰਾਫੇਲ ਦਾ ਮੁਕਾਬਲਾ ਕਰਨ ਵਾਲੇ J ten C ਲੜਾਕੂ ਜਹਾਜ਼ ਨੂੰ ਵੇਚਣ ਦੇ ਲਈ ਬੇਤੁਕੇ ਝੂਠੇ ਬਿਆਨ ਦਿੰਦਾ ਨਜ਼ਰ ਆ ਰਿਹਾ ਹੈ। ਇਸ ਲਈ ਲੜਾਕੂ ਜਹਾਜ਼ ਤੇ P L ਪੰਦਰਾਂ ਮਿਲੀਅਨ ਲਗਾ ਕੇ ਵੇਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਨੂੰ ਭਾਰਤ ਨੇ ਹਵਾਈ ਰੱਖਿਆ ਪ੍ਰਣਾਲੀ ਨੇ ਪੂਰੀ ਤਰ੍ਹਾਂ ਫੇਲ ਕਰ ਦਿੱਤਾ ਸੀ। ਭਾਰਤ ਨੇ ਅਜੇ ਤੱਕ ਰਾਫੇਲ ਅਤੇ ਜੋ ਦਸ ਸੀ ਨੇ ਲੜਾਕੂ ਜਹਾਜ਼ ਵਿਚਕਾਰ ਹੋਈ ਟੱਕਰ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਅਤੇ ਇਸ ਦੌਰਾਨ ਇਹਨਾਂ ਦੇ ਵੱਲੋਂ ਇਹ ਵੇਚਣ ਦੀ ਕੋਸ਼ਿਸ਼ ਜਾਰੀ ਹੈ ਤੇ ਕਿਹਾ ਜਾ ਰਿਹਾ ਕਿ ਰਾਫੇਲ ਨੇ ਪਾਕਿਸਤਾਨ ਵਿਰੁੱਧ ਵੱਡੀ ਸਮਰੱਥਾ ਦਾ ਪ੍ਰਦਰਸ਼ਨ ਕੀਤਾ ਸੀ ਅਤੇ ਰਾਫੇਲ ਨੇ ਪਾਕਿਸਤਾਨ ਦੇ ਏਅਰਬੇਸ ਨੂੰ ਬਚਾਉਣ ਦੇ ਵਿੱਚ ਸ਼ਾਨਦਾਰ ਕੰਮ ਕੀਤਾ ਸੀ। ਪਰ ਚੀਨ ਆਪਣੇ ਜਹਾਜ਼ ਦਾ ਲਗਾਤਾਰ ਪ੍ਰਚਾਰ ਕਰਦਾ ਇੱਥੇ ਨਜ਼ਰ ਆ ਰਿਹਾ ਹੈ। ਨਾਲ ਹੀ ਨਾਲ ਵਾਰ ਜ਼ੋਨ ਰਿਪੋਰਟ ਦੀ ਇੱਕ ਜੋ ਹੈ ਇੱਕ ਰਿਪੋਰਟ ਕਹਿੰਦੀ ਹੈ ਕਿ ਲੜਾਕੂ ਜਹਾਜ਼ J ten C ਬਾਰੇ ਚੀਨ ਦੇ ਦਾਅਵੇ ਖੋਖਲੇ ਨੇ, ਕਿਉਂਕਿ J ten C ਇਸ ਦੇ ਸਮਰੱਥਾ ਬਿਲਕੁਲ ਵੀ ਨਹੀਂ ਹੈ ਕਿ ਇਸ ਦੇ ਕੋਈ ਦਾਅਵੇ ਕੀਤੇ ਜਾਣ। ਰੱਖਿਆ ਮੈਗਨੀਜ਼ ਯਾਨੀ ਕਿ T W Z ਦੀ ਇੱਕ ਰਿਪੋਰਟ ਵੀ ਯੂਕੇ ਸਬੀਬ ਰਾਇਲ ਜਿਹੜੀ ਹੈ ਇਹੀ ਗੱਲ ਕਹਿੰਦੀ ਹੈ ਕਿ ਇਹ ਬਿਲਕੁਲ ਝੂਠੀ ਤੇ ਖੋਖਲੇ ਦਾਅਵੇ ਕੀਤੇ ਜਾ ਰਹੇ ਨੇ, ਜਿਸ ਦੇ ਬਾਰੇ ਜਾਣਕਾਰੀ ਦੇਣਾ ਬੇਹੱਦ ਹੀ ਮਹੱਤਵਪੂਰਨ ਹੈ। ਸੋ ਲਗਾਤਾਰ ਚੀਨ ਦੇ ਵੱਲੋਂ ਇਹ ਝੂਠੇ ਦਾਅਵੇ ਜੋ ਨੇ ਕੀਤੇ ਜਾ ਰਹੇ ਨੇ, ਕਿਉਂਕਿ ਅਕਸਰ ਕਿਹਾ ਜਾਂਦਾ ਹੈ ਜਿਹੜਾ ਬਿਜ਼ਨਸਮੈਨ ਹੈ ਉਹ ਆਪਣੇ ਸਮਾਨ ਨੂੰ ਕਦੇ ਮਾੜਾ ਨਹੀਂ ਕਹਿੰਦਾ, ਤਾਂ ਬਿਜ਼ਨਸਮੈਨ ਤਾਂ ਹਮੇਸ਼ਾ ਬਿਜ਼ਨਸਮੈਨ ਹੀ ਰਹਿੰਦਾ। ਤਾਂ ਬਿਜ਼ਨਸ ਕਰਦੇ ਹੋਏ ਉਹਨਾਂ ਦੇ ਵੱਲੋਂ ਆਪਣੇ ਲੜਾਕੂ ਜਹਾਜ਼ ਨੂੰ ਯਾਨੀ ਕਿ ten C ਨੂੰ J ten C ਨੂੰ ਵੇਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਅੱਗੇ ਹੋਰ ਕੀ ਕੀ ਦਾਅਵੇ ਨਿਕਲ ਕੇ ਸਾਹਮਣੇ ਆਵਣਗੇ ਇਹ ਵੀ ਤੁਹਾਨੂੰ ਦੱਸਾਂਗੇ। ਹੁਣ ਉੱਥੇ ਹੀ ਅਸੀਂ ਅੱਗੇ ਵਧਦੇ ਹੋਏ ਗੱਲ ਕਰ ਲੈਂਦੇ ਹਾਂ ਅਮਰੀਕਾ ਦੀ, ਜਿੱਥੇ ਅਮਰੀਕਾ ਦੇ ਵਿੱਚ ਕੱਲ ਯਾਨੀ ਕਿ ਬੀਤੇ ਦਿਨ ਹੀ ਤੂਫਾਨ ਦਾ ਤਾਂਡਵ ਦੇਖਣ ਨੂੰ ਮਿਲਿਆ, ਜਿਸ ਦੇ ਵਿੱਚ ਕਈ ਮੌਤਾਂ ਹੋ ਗਈਆਂ ਤੇ ਕਈ ਲੋਕ ਹਲੇ ਵੀ ਮਲਬੇ ਦੇ ਥੱਲੇ ਦੱਬੇ ਹੋਏ ਨੇ। ਕਈ ਘਰ ਤਬਾਹ ਹੋ ਗਏ, ਕਈ ਦਰਖਤ ਟੁੱਟ ਗਏ ਤੇ ਕਈ ਲੋਕਾਂ ਦੇ ਜਿਹੜੇ ਨੇ ਘਰ ਦੇ ਵਿੱਚ ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲ ਰਿਹਾ। ਸੋ ਲਗਾਤਾਰ ਦੱਸ ਦਈਏ ਕਿ ਬੀਤੇ ਦਿਨ ਸ਼ੁੱਕਰਵਾਰ ਨੂੰ, ਯਾਨੀ ਕਿ ਅਮਰੀਕਾ ਦੇ ਸੇਂਟ ਲੂਇਸ ਦੇ ਵਿੱਚ ਆਏ ਭਿਆਨਕ ਤੂਫਾਨ ਨੇ ਭਾਰੀ ਤਬਾਹੀ ਮਚਾ ਦਿੱਤੀ, ਜਿਸ ਕਾਰਨ ਘੱਟੋ ਘੱਟ ਪੰਜ ਲੋਕ ਮਾਰੇ ਗਏ ਨੇ, ਬਹੁਤ ਸਾਰੇ ਜ਼ਖਮੀ ਹੋ ਗਏ ਨੇ। ਇਸ ਦੌਰਾਨ ਹਜ਼ਾਰਾਂ ਘਰ ਨੁਕਸਾਨੇ ਗਏ ਨੇ। ਤੂਫਾਨ ਨੇ ਇਮਾਰਤਾਂ ਦੀਆਂ ਛੱਤਾਂ ਉਖਾੜ ਦਿੱਤੀਆਂ ਨੇ, ਖਿੜਕੀਆਂ ਤੋੜ ਦਿੱਤੀਆਂ ਤੇ ਦਰਖਤ ਸੁੱਟ-ਪੁੱਟ ਦਿੱਤੇ ਨੇ। ਦੱਸ ਦਈਏ ਕਿ ਤੁਹਾਨੂੰ ਉੱਥੋਂ ਦੇ ਲੂਇਸ ਦੇ ਮੇਅਰ ਕਾਰਾ ਸਪੈਸਰ ਨੇ ਕਿਹਾ ਹੈ ਕਿ ਪੰਜ ਹਜ਼ਾਰ ਤੋਂ ਵੱਧ ਘਰ ਪ੍ਰਭਾਵਿਤ ਹੋ ਗਏ ਨੇ। ਸ਼ੁੱਕਰਵਾਰ ਰਾਤ ਲਗਭਗ ਹਜ਼ਾਰਾਂ ਲੋਕਾਂ ਦੀ ਬਿਜਲੀ ਚਲੀ ਗਈ ਤੇ ਉਸ ਤੋਂ ਬਾਅਦ ਦੇਖਿਆ ਜਾ ਰਿਹਾ ਲੋਕਾਂ ਦੇ ਵੱਲੋਂ ਕਾਫੀ ਮੁਸ਼ੱਕਤ ਕੀਤੀ ਗਈ ਖੁਦ ਨੂੰ ਬਚਾਉਣ ਦੀ, ਪਰ ਜੋ ਲੋਕ ਖੁਦ ਨੂੰ ਬਚਾ ਪਾਏ ਉਹ ਬਚ ਗਏ, ਨਹੀਂ ਤਾਂ ਕਈ ਲੋਕ ਮਾਰੇ ਗਏ ਤੇ ਕਈ ਲੋਕ ਜ਼ਖਮੀ ਹੋ ਗਏ ਨੇ। ਉਹਨਾਂ ਦੇ ਅੱਗੇ ਕਿਹਾ ਕਿ ਸ਼ਹਿਰ ਦੇ ਵਿੱਚ ਐਮਰਜੈਂਸੀ ਦੀ ਸਥਿਤੀ ਘੋਸ਼ਿਤ ਕਰ ਦਿੱਤੀ ਗਈ ਹੈ ਤੇ ਇਸ ਦੀ ਪ੍ਰਕਿਰਿਆ ਵੀ ਚੱਲ ਰਹੀ ਹੈ ਅਤੇ ਸ਼ੁੱਕਰਵਾਰ ਨੂੰ ਰਾਤ ਨੂੰ ਸਭ ਤੋਂ ਵੱਧ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਕਰਫਿਊ ਲਗਾ ਦਿੱਤਾ ਗਿਆ ਹੈ। ਜ਼ਖਮੀਆਂ ਦੀ ਗਿਣਤੀ ਤੁਰੰਤ ਪਤਾ ਨਹੀਂ ਲੱਗ ਸਕੀ ਹੈ, ਇਸ ਦੀ ਜਾਂਚ ਚੱਲ ਰਹੀ ਹੈ ਤੇ ਨਾਲ ਹੀ ਨਾਲ ਪ੍ਰਭਾਵਿਤ ਵੀਹ ਤੋਂ ਤੀਹ ਮਰੀਜ਼ਾਂ ਨੂੰ ਹਸਪਤਾਲ ਦੇ ਵਿੱਚ ਵੀ ਦਾਖਲ ਕਰਵਾ ਦਿੱਤਾ ਗਿਆ ਹੈ। ਹਸਪਤਾਲ ਦੀ ਬੁਲਾਰਨ ਲੋਕਾਂ ਲਈ ਇੱਕ ਅਨੁਸਾਰ ਗੰਭੀਰਾਂ ਦੀ ਜੋ ਹੈ ਪੂਰੀ ਜਾਂਚ ਕੀਤੀ ਜਾ ਰਹੀ ਹੈ ਚੰਗੇ ਤਰੀਕੇ ਦੇ ਨਾਲ ਤੇ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ, ਉੱਥੋਂ ਦੇ ਮੇਅਰ ਦਾ ਕਹਿਣਾ ਹੈ। ਸੋ ਅਮਰੀਕਾ ਦੇ ਵਿੱਚ ਜੋ ਬੀਤੇ ਦਿਨ ਤੂਫਾਨ ਆਂਦਾ ਹੈ, ਜੋ ਕਿ ਕਈ ਲੋਕਾਂ ਨੂੰ, ਕਈ ਘਰਾਂ ਨੂੰ ਤਬਾਹ ਕਰ ਦਿੰਦਾ ਹੈ। ਅਸੀਂ ਸਾਰੇ ਹੀ ਜਾਣਦੇ ਹਾਂ ਰੂਸ ਤੇ ਯੂਕਰੇਨ ਦੇ ਵਿੱਚ ਜੋ ਲਗਾਤਾਰ ਇਹ ਜੰਗ ਜਾਰੀ ਹੈ ਪਿਛਲੇ ਤਿੰਨ ਸਾਲਾਂ ਤੋਂ। ਪਿਛਲੇ ਤਿੰਨ ਸਾਲਾਂ ਤੋਂ ਇਹ ਜੰਗ ਰੁਕਣ ਦਾ ਨਾਮ ਨਹੀਂ ਲੈ ਰਹੀ ਹੈ, ਪਰ ਉੱਥੇ ਹੀ ਹੁਣ ਜੋ ਇੱਕ ਵੱਡੀ ਖਬਰ ਇਸ ਦੇ ਵਿੱਚ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਦੇਖਿਆ ਜਾ ਰਿਹਾ ਹੈ ਕਿ ਦੋਵੇਂ ਜਿਹੜੇ ਨੇ ਸੰਧੀ ਵਾਰਤਾ ਕਰਨ ਵਾਲੇ ਨੇ। ਜੀ ਹਾਂ, ਬਿਲਕੁਲ, ਜੰਗ ਸ਼ੁਰੂ ਹੋਣ ਤੋਂ ਲਗਭਗ ਤਿੰਨ ਸਾਲ ਬਾਅਦ ਰੂਸ ਤੇ ਯੂਕਰੇਨ ਪਹਿਲੀ ਵਾਰ ਸੰਧੀ ਸ਼ਾਂਤੀ ਵਾਰਤਾ ਲਈ ਆਹਮੋ ਸਾਹਮਣੇ ਆਏਗਾ। ਇਹ ਗੱਲਬਾਤ ਤੁਰਕੀ ਦੇ ਇਸਤਾਂਬੁਲ ਦੇ ਵਿੱਚ ਹੋਵੇਗੀ ਤੇ ਪੂਰੀ ਦੁਨੀਆ ਦੀਆਂ ਨਜ਼ਰਾਂ ਇਸ ਤੇ ਟਿਕੀਆਂ ਹੋਈਆਂ ਨੇ। ਪਰ ਮਾਹੌਲ ਅਤੇ ਪ੍ਰਤੀਨਿਧ ਮੰਡਲਾਂ ਦੀ ਸੂਚੀ ਨੂੰ ਦੇਖਦਿਆਂ ਇਹ ਨਹੀਂ ਲੱਗ ਰਿਹਾ ਕਿ ਯੁੱਧ ਰੁਕਣ ਦੇ ਕੋਈ ਵੀ ਠੋਸ ਉਮੀਦ ਹੋ ਸਕਦੀ ਹੈ। ਯੂਕਰੇਨ ਨੇ ਇਸ ਗੱਲਬਾਤ ਲਈ ਆਪਣੇ ਰੱਖਿਆ ਮੰਤਰੀ ਦੀ ਅਗਵਾਈ ਦੇ ਵਿੱਚ ਇੱਕ ਪੱਧਰੀ ਜਿਹੜੀ ਉੱਚ ਪੱਧਰੀ ਟੀਮ ਭੇਜੀ ਹੈ। ਇਸ ਦੇ ਨਾਲ ਹੀ ਰੂਸ ਦੇ ਪ੍ਰਤੀਨਿਧੀਆਂ ਨੂੰ ਮੁਲਾ ਮੁਕਾਬਲਾ ਘੱਟ ਕਰਨ ਲਈ ਮਨਾਇਆ ਜਾ ਰਿਹਾ ਹੈ। ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਰਾਸ਼ਟਰਪਤੀ ਵਲਾਦਮੀਰ ਪੁਤਿਨ ਜਿਹੜੇ ਨੇ ਉਹ ਖੁਦ ਇਸ ਪ੍ਰਕਿਰਿਆ ਦੇ ਵਿੱਚ ਨਹੀਂ ਸ਼ਾਮਲ ਹੋ ਰਹੇ ਨੇ, ਦੂਰ ਰਹਿ ਰਹੇ ਨੇ, ਦੂਰੀ ਬਣਾ ਕੇ ਰੱਖਿਆ ਹੋਇਆ, ਜਿਸ ਕਰਕੇ ਇਸ ਸਮਝੌਤੇ ਦੇ ਵਿੱਚ ਕੁਝ ਖਾਸ ਉਮੀਦ ਨਹੀਂ ਹੈ ਕਿ ਇਹ ਰੁਕਣਗੇ, ਇਹ ਦੋਵੇਂ ਜਿਹੜੇ ਨੇ ਰੁਕਣਗੇ, ਰੂਸ ਤੇ ਯੂਕਰੇਨ, ਜਿੱਥੇ ਲਗਾਤਾਰ ਜਦੋਂ ਇਹਨਾਂ ਦੀ ਜੰਗ ਸ਼ੁਰੂ ਹੁੰਦੀ ਹੈ ਸ਼ੁਰੂਆਤ ਦੇ ਵਿੱਚ, ਤਾਂ ਕਈ ਜਿਹੜੇ ਭਾਰਤੀ ਸਟੂਡੈਂਟਸ ਨੇ, ਹੋਰ ਜਿਹੜੇ ਵੱਖ-ਵੱਖ ਦੇਸ਼ਾਂ ਤੋਂ, ਸੂਬਿਆਂ ਤੋਂ ਲੋਕ ਗਏ ਉੱਥੇ, ਉਹਨਾਂ ਨੂੰ ਕਾਫੀ ਦਿੱਕਤਾਂ ਹੁੰਦੀਆਂ ਨੇ। ਇਸ ਜੰਗ ਤੋਂ ਬਾਅਦ ਵਾਪਸ ਆਉਣਾ ਪੈਂਦਾ, ਪਰ ਇਸ ਦੇ ਵਿੱਚ ਵੀ ਹਲੇ ਕੋਈ ਦੇਖਿਆ ਨਹੀਂ ਗਿਆ ਕਿ ਇਹ ਰੁਕਣ ਦਾ ਨਾਮ ਨਹੀਂ ਲੈ ਰਹੇ ਨੇ। ਪਰ ਇੱਕ ਸ਼ਾਂਤੀ ਵਾਰਤਾ ਦੀ ਗੱਲ ਕੀਤੀ ਗਈ ਸੀ, ਪਰ ਹਲੇ ਤੱਕ ਸ਼ਾਂਤੀ ਵਾਰਤਾ ਨੂੰ ਕਿੰਨਾ ਸਕਸੈਸਫੁਲ ਦੇਖਿਆ ਜਾਵੇਗਾ, ਇਹ ਹਜੇ ਨਹੀਂ ਕਿਹਾ ਜਾ ਸਕਦਾ, ਕਿਉਂਕਿ ਦੋਵੇਂ ਹੀ ਜਿਹੜਾ ਹੈ ਰੁਕਣ ਨੂੰ ਤਿਆਰ ਨਹੀਂ ਨੇ।